ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਵੀ ਠੀਕ ਹੋ ਜੀ ਸਾਰੇ ਜਣੇ? ਤੇ ਆਪਾਂ ਵੀਰੇ ਬਦਾਮ ਕੱਟਣ ਦਾ ਸੌਖਾ ਤਰੀਕਾ ਦੱਸਣ ਲੱਗਿਆ ਜੀ। ਕਰ ਦੇਣਾ ਵੀਰੇ, ਇਹਦੇ ਚਾਰ ਵੀਰੇ ਪੀਸ ਕਰ ਲੈਣੇ, ਠੀਕ ਹੈ ਜੀ, ਇੱਕ ਬਦਾਮ ਨੇ। ਫਿਰ ਉਹਨੂੰ ਹੌਲੀ ਹੌਲੀ ਕੱਟੀ ਜਾਣਾ ਜੀ, ਠੀਕ ਹੈ ਜੀ। ਇਹ ਵੀਰੇ ਬਦਾਮ ਦਾ ਐਨ ਜਮੀ ਵਧੀਆ ਸਾਈਜ਼ ਹੋ ਜਾਂਦਾ ਜੀ, ਤੇ ਨਾਲੇ ਵੀਰੇ ਬਦਾਮਾਂ ਦੇ ਨਾਲ ਕਰੀਜ ਨਹੀਂ ਹੁੰਦੀ ਹੈਗੀ। ਕਈ ਵਾਰ ਕੀ ਹੁੰਦਾ ਵੀਰੇ, ਬਦਾਮ ਆਪਾਂ ਕੱਟ ਤਾਂ ਲੈਂਦੇ ਆ, ਉਹਨਾਂ ਦੇ ਨਾਲ ਨਾ ਬਰੀਕ ਬਰੀਕ ਕਰੀਜ ਹੀ ਹੋ ਜਾਂਦੀ ਹੈ ਬਦਾਮਾਂ ਦੀ, ਤੇ ਉਹਦਾ ਕੋਈ ਉਹ ਨਹੀਂ, ਲੋਟ ਜਿਹਾ ਨਹੀਂ ਆਉਂਦਾ ਹੈਗਾ। ਆਹ ਦੇਖੋ ਵੀਰੇ, ਕਿੰਨੀ ਸਫਾਈ ਦੇ ਵਿੱਚ ਬਦਾਮ ਕੱਟੇ ਜਾ ਰਹੇ ਨੇ। ਹੋਰ ਵੀਰੇ ਕਬੂਤਰ ਠੀਕ ਨੇ ਜੀ ਸਭ ਦੇ? ਬਾਜ਼ੀਆਂ ਵੀਰੇ ਕਿਹਨੇ ਕਿਹਨੇ ਛੱਡ ਲਈਆਂ ਤੇ ਕਿਹੜੇ ਕਿਹੜੇ ਮੇਰੇ ਵੀਰ ਮੌਸਮ ਦੀ ਖਰਾਬੀ ਕਰਕੇ ਰੁਕ ਗਏ। ਪਰਮਾਤਮਾ ਨੇ ਵੀਰੇ ਮੌਸਮ ਖਰਾਬ ਕਰਤੇ, ਜਿਵੇਂ ਕਿ ਪਤਾ ਹੀ ਆ ਤੁਹਾਨੂੰ ਵੀਰੇ, ਮੀਂਹ ਪਈ ਜਾ ਰਹੇ ਨੇ। ਜੇ ਮਾੜਾ ਮੋਟਾ ਦਿਨ ਲੱਗਦਾ ਤਾਂ ਦੂਜੇ ਦਿਨ ਦਿਨ ਖਰਾਬ ਹੋ ਜਾਂਦਾ ਜੀ। ਵੈਸੇ ਪਿਛਲੇ ਸਾਲ ਵੀ ਵੀਰੇ ਇਹਨਾਂ ਦਿਨਾਂ ਦੇ ਵਿੱਚ ਐਦਾਂ ਹੀ ਸੀਗਾ, ਤੇ ਉਦੋਂ ਬਾਅਦ ਵੀਰੇ ਤੁਹਾਨੂੰ ਪਤਾ ਹੀ ਆ ਫਿਰ ਦਿਨ ਕਿਹੋ ਜਿਹੇ ਬਣੇ ਨੇ। ਪਰਮਾਤਮਾ ਨੇ ਜਾਣੀ ਭੁਲੇਖੇ ਕੱਢਤੇ ਸਭ ਦੇ। ਤੁਸੀਂ ਨਾ ਕਹਿ ਦਿਓ ਵੀ ਗਰਮੀ ਨਹੀਂ ਪਾਈ ਹੈਗੀ, ਜਾਣੀ ਗਰਮੀ ਪੂਰੀ ਫੁੱਲ ਟੌਪ 'ਤੇ ਪੈ ਗਈ ਸੀਗੀ, ਤੇ ਐਤਕੀ ਵੀ ਕੀ ਪਤਾ ਪਰਮਾਤਮਾ ਦਾ ਜੀ ਗਰਮੀ ਫੁੱਲ ਟੌਪ 'ਤੇ ਹੀ ਹੋ ਜਾਵੇ। ਵੈਸੇ ਲੱਗਦਾ ਤਾਂ ਹੈਗਾ ਜੀ ਦਿਨ ਬਣ ਜਾਣਗੇ ਅੱਗੇ ਜਾ ਕੇ, ਠੀਕ ਹੈ ਜੀ। ਤੇ ਇਹ ਵੀਰੇ ਆਪਾਂ ਬਦਾਮ ਕੱਟੇ ਨੇ ਜੀ ਬਰੀਕ ਬਰੀਕ। ਤੇ ਜਿਹੜੇ ਜਿਹੜੇ ਵੀਰ ਨੂੰ ਵੀਰੇ ਵਧੀਆ ਲੱਗਿਆ ਵੀਰੇ ਆਪਣੇ ਕੱਟਣ ਦਾ ਤਰੀਕਾ, ਤਾਂ ਵੀਰੇ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ ਜੀ, ਠੀਕ ਹੈ ਜੀ। ਤੇ ਹੋਰ ਵੀਰੇ ਦੱਸਿਓ ਕਿਹੜੇ ਕਿਹੜੇ ਟੌਪਿਕ ਤੇ ਵੀਰੇ ਆਪਾਂ ਨਵੀਂ ਵੀਡੀਓ ਬਣਾਈਏ ਜੀ, ਠੀਕ ਹੈ ਜੀ। ਹੁਣ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਬਾਜ਼ੀਆਂ ਦੇ ਵਿੱਚ ਬਹੁਤ ਦਿੱਕਤਾਂ ਆਉਂਦੀਆਂ ਨੇ, ਪਰੇਸ਼ਾਨੀਆਂ ਆਉਂਦੀਆਂ ਨੇ, ਤੇ ਵੀਰੇ ਕਮੈਂਟ ਕਰਕੇ ਜ਼ਰੂਰ ਦੱਸਿਓ, ਜਿਹੜੀ ਸਾਡੇ ਲਾਇਕ ਸੇਵਾ ਹੋਊਗੀ ਅਸੀਂ ਜ਼ਰੂਰ ਕਰਾਂਗੇ ਜੀ, ਠੀਕ ਹੈ ਜੀ। ਜਿਵੇਂ ਵੀਰੇ ਕਿਸੇ ਬੰਦੇ ਨੂੰ ਨਹੀਂ ਪਤਾ ਲੱਗਦਾ ਵੀ ਆਲੂ ਬੁਖਾਰਾ ਕਿਵੇਂ ਲਾਉਣਾ ਜੀ, ਕਬੂਤਰ ਨੂੰ ਜਲਾਬ ਕਿਵੇਂ ਕਰਨਾ, ਤਾਂ ਕਮੈਂਟ ਕਰ ਲਿਓ ਵੀਰੇ, ਆਪਾਂ ਵੀਡੀਓ ਬਣਾ ਦਾਂਗੇ ਉਹਦੀ ਜੀ, ਠੀਕ ਹੈ ਜੀ। ਕਿ ਵੀਰੇ ਇੱਕ ਵਾਰ ਕਬੂਤਰ ਨੂੰ ਜਲਾਬ ਕਰਨਾ ਬਹੁਤ ਜ਼ਰੂਰੀ ਹੈ ਜੀ। ਬਦਾਮ ਵੀ ਵੀਰੇ ਫਿਰ ਕਈ ਵਾਰ ਗਰਮੀ ਪਾਉਣ ਲੱਗ ਜਾਂਦੇ ਨੇ, ਕਈ ਵਾਰ ਬਦਾਮ ਵੀ ਖਰਾਬ ਕਰਨ ਲੱਗ ਜਾਂਦੇ ਨੇ। ਤੇ ਉਦੋਂ ਬਾਅਦ ਵੀਰੇ ਫਿਰ ਇੱਕ ਵਾਰ ਜਲਾਬ ਦੇ ਕੇ ਕਬੂਤਰ ਸੈੱਟ ਹੋ ਜਾਂਦਾ ਜੀ, ਅੰਦਰੋਂ ਸਾਰੀ ਸਫਾਈ ਹੋ ਜਾਂਦੀ ਆ ਕਬੂਤਰ ਦੇ। ਤੇ ਹਰੀਆਂ ਬਿੱਠਾਂ ਵੀਰੇ, ਜਿਵੇਂ ਕਬੂਤਰ ਬਿਮਾਰ ਠਮਾਰ ਆ, ਮਾੜਾ ਮੋਟਾ ਦਾਣੇ ਘੱਟ ਵੱਧ ਖਿੱਚਦਾ, ਉਹ ਸਾਰੀ ਪ੍ਰੋਬਲਮ ਵੀਰੇ ਲੋਟ ਆ ਜਾਂਦੀ ਹੈ ਫਿਰ ਜਲਾਬ ਦੇਣ ਨਾਲ। ਬਾਜੀ ਤੋਂ ਪਹਿਲਾਂ ਵੀਰੇ, ਜਾਣੀ ਪਾਣੀ ਤੇ ਕਰਨ ਤੋਂ ਪਹਿਲਾਂ ਪਹਿਲਾਂ ਇੱਕ ਵਾਰ ਕਬੂਤਰ ਨੂੰ ਜ਼ਰੂਰ ਜਲਾਬ ਕਰ ਦਿਆ ਕਰੋ ਜੀ।
ਠੀਕ ਹੈ ਜੀ। ਤੇ ਆਪਾਂ ਵੀ ਇਹ ਬਦਾਮ ਕੱਟੇ ਨੇ, ਹੁਣ ਕਬੂਤਰ ਨੂੰ ਪਾਉਣੇ ਆਪਾਂ, ਵਿੱਚ ਪਾ ਵੀ ਦਿੱਤੇ ਤੇ ਵਿੱਚ ਪਾ ਰਹੇ ਹਾਂ। ਠੀਕ ਹੈ ਜੀ। ਆਹ ਕਬੂਤਰ ਆਪਾਂ ਬਾਜੀ ਛੱਡਿਆ ਸੀਗਾ ਜੀ। ਠੀਕ ਹੈ ਜੀ। ਜੇ ਵੀਰੇ ਇਹ ਆਪਣਾ ਕਬੂਤਰ ਸਾਂਝੀ ਦੇ ਵਿੱਚ ਰਿਹਾ ਜੀ, ਮੀਂਹ ਆ ਗਿਆ ਸੀਗਾ ਤੇ ਕਬੂਤਰ ਆਪਣਾ ਬੜਾ ਚੰਗਾ ਉੱਡਿਆ ਜੀ। 6:30 ਵਜੇ ਢਾਂਗੀ ਚੜ੍ਹਿਆ ਜੀ ਇਹ ਕਬੂਤਰ ਆਪਣਾ। ਮੀਂਹ ਪੈਣ ਲੱਗ ਗਿਆ ਸੀਗਾ ਜੀ, ਹਵਾ ਬਹੁਤ ਤੇਜ਼ ਚੱਲ ਪਈ ਸੀਗੀ। 6:30 ਵਜੇ ਢਾਂਗੀ ਚੜ੍ਹਿਆ ਜੀ ਇਹ ਕਬੂਤਰ ਆਪਣਾ। ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਆਪਣੀ ਵੀਰੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਠੀਕ ਹੈ ਜੀ, ਧੰਨਵਾਦ।